ਹੁਣ ਅਸੀਂ ਆ ਗਏ ਆਸ਼ੂ ਦੀ ਹੱਟੀ ਫਗਵਾੜੇ। ਭਾਜੀ ਕਹਿੰਦੇ ਮੈਂ ਯੂ ਐਸ ਆਪਣੇ ਘਰਦਿਆਂ ਵਾਸਤੇ ਕੱਪੜੇ ਲੈਣੇ ਆ।
ਹਾਂਜੀ।
ਲਓ ਭਾਜੀ, ਇਹਦੇ ਥੱਲੇ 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 ਲੱਗੂਗਾ ਥੋੜੇ, ਲੈ ਉਹ ਥੱਲੇ ਲੱਗਦਾ ਹੁੰਦਾ।
ਲਾਈਨਿੰਗ
ਸਾਡੇ ਨਾਲ ਸਨੀ ਗਰੇਵਾਲ ਜੀ, ਹਰਮੋਹਨ ਸਿੰਘ ਜੀ ਕੈਨੇਡਾ, ਕਰਮਪਾਲ ਸਿੰਘ ਜੀ ਕੈਲੇ।
ਓ ਟੌਪ ਟੌਪ ਦੀਆਂ ਗੱਡੀਆਂ, ਓ ਟੌਪ ਟੌਪ ਦੀਆਂ ਨੱਡੀਆਂ, ਓ ਟੌਪ ਟੌਪ ਦੀਆਂ ਗੱਡੀਆਂ ਦੇ ਵਿੱਚ ਬਹਿੰਦਾ ਚੜ੍ਹ ਕੇ ਆ। ਓ ਬਾਪੂ ਪੁੱਤ ਤੇਰੇ ਦੀਆਂ ਗੁੱਡੀਆਂ ਚੜੀਆਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਅੱਜ ਅਸੀਂ ਦੇਖਣ ਚੱਲੇ ਜੀ ਟੂਰਨਾਮੈਂਟ। ਟੂਰਨਾਮੈਂਟ ਚੱਲੇ ਬਹੁਤ ਦੂਰ, ਕਹਿੰਦੇ ਬੜੇ ਨਾਮੀ ਗ੍ਰਾਮੀ ਖਿਡਾਰੀ ਆਏ ਹੋਏ ਉੱਥੇ। ਤੇ ਚੱਲੀਏ ਫਿਰ ਮੈਂ ਲੈ ਕੇ ਰੱਬ ਦਾ ਨਾਮ।
ਹਾਂਜੀ ਹਾਂਜੀ।
ਅੱਜ ਤੱਤੇ ਤੋਂ ਸ਼ੁਰੂ ਕਰਾਂਗੇ ਅਸੀਂ, ਕਿਤੇ ਬੁਲਾਓ ਨਹੀਂ ਸ਼ੁਰੂ ਕਰਾਂਗੇ, ਅੱਜ ਗੱਡੀ 'ਚ ਬੈਠ ਕੇ ਬੁਲਾਓ ਸ਼ੁਰੂ ਕਰਾਂਗੇ। ਮੈਂ ਆਇਆ ਯਾਦ ਕੁਛ?
ਹਾਂ ਬਾਈ, ਹੁਣ ਆਇਆ।
ਆ ਗਿਆ ਦੁਸਾਂਝ ਕਲਾਂ, ਦਲਜੀਤ ਦਾ ਪਿੰਡ।
ਦੋਸਾਂਝ ਕਲਾਂ, ਦੋਸਾਂਝ ਕਲਾਂ ਏ
ਦੁਸਾਂਝ ਕਲਾਂ। ਮੈਂ ਨਿੰਮੇ ਨੂੰ ਕਿਹਾ ਮੈਂ ਸਰਚ ਕਰ, ਨਿੰਮੇ ਤੇ ਬੋਲੇ ਨਹੀਂ ਹੋਇਆ ਹੈਗਾ।
ਬਾਈ। ਪਿੱਛੇ ਮੈਂ ਤਾਂ ਸਮਝਿਆ ਪਿੱਛੇ ਇੱਕ ਪਿੰਡ ਜਦ ਦੇਖਿਆ ਤਾਂ ਮਹਾ ਚ ਕਿਤੇ ਇਹੀ ਹੋਣਾ ਏ।
ਹਾਂ ਲਓ ਭਾਈ, ਸਾਡਾ ਮਾਣ, ਪੱਗ ਦਾ ਮਾਣ ਵਧਾਉਣੇ ਵਾਲਾ ਦਲਜੀਤ ਦਾ ਪਿੰਡ ਆ ਇਹ।
ਹੂੰ ਦੋਸਾਂਝ ਕਲਾਂ।
ਦੁਸਾਂਝ ਕਲਾਂ ਲਿਖਿਆ ਹੋਇਆ ਇੱਥੇ ਆ। ਹਾਂ, ਇੱਥੇ ਖੇਲਦਾ ਹੋਣਾ ਨਾ।
ਹੋਰ ਬਾਈ ਯਾਦਾਂ ਦੇਖ ਲਓ ਉਹਦੀਆਂ ਕਿੱਥੇ ਹੋਣੀਆਂ, ਕਿੱਥੇ ਤੇ ਕਿੱਥੇ ਗਈਆਂ।
ਦੇਖ ਹੁਣ ਕਿੱਥੇ ਬਾਲੀਵੁੱਡ 'ਚ, ਹੂੰ ਹੁਣ ਬਾਲੀਵੁੱਡ 'ਚ ਪਹੁੰਚਿਆ ਹੋਇਆ ਝੋਟ।
ਰੁੱਖੇ ਰੁੱਖੇ ਪਿੰਡ ਜੇ ਯਾਰ ਬਾਈ ਇੱਧਰ।
ਲਓ ਜੀ, ਅਸੀਂ ਪੁੱਜ ਗਏ ਹਾਂ। ਨਹੀਂ, ਮੈਂ ਖੁੰਝੇ ਵਾਲਾ ਘਰ ਦੱਸ ਰਿਹਾ, ਖੁੰਝੇ ਵਾਲੀ ਕੋਠੀ ਦੱਸ ਰਿਹਾ ਮੈਪ ਦੇ ਵਿੱਚ।
ਨਵੀਂ ਕੋਠੀ ਦੇਖ ਲੈ ਕਿਹੜੀ ਆ, ਬਸ ਫਿਰ ਇਹੀ ਹੋਣੀ ਆ।
ਇਹੀ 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 ਲੱਗਦੀ ਮੈਨੂੰ। ਲਓ ਜੀ ਭਾਜੀ ਹੁਣ ਦੇ ਘਰਾਂ ਪੁੱਜ ਗਏ ਆ। ਗਰਮ ਗਰਮ ਨਹੀਂ ਹੋਣਾ ਹੈਗਾ ਹਲੇ।
ਨਹੀਂ ਗਰਮ ਨਹੀਂ ਹਾਲੇ ਹੋਣਾ ਜਾਂ ਤਾਂ ਠੰਡੀ ਰਹਿਣਾ।
ਤੇ ਇਹ ਇਹ ਇਹ- ਇਹ ਭਾਈ ਭਾਜੀ ਹੁਣਾਂ ਦੀ ਕੋਠੀ ਹੈ?
ਹਾਂਜੀ, ਹਰਨੇਕ ਬੱਸ
ਹਾਂ ਨਹੀਂ, ਭਾਜੀ ਹੁਣੀ ਜਿਹੜੇ ਦਾ ਮੁੰਡੇ ਦਾ ਵਿਆਹ ਤਾਂ।
ਜਿਹੜਾ ਮੁੰਡਾ ਵਿਆਹ
ਅੱਛਾ, ਜਿਹੜੇ ਮੁੰਡੇ ਦਾ ਵਿਆਹ ਚ ਆਏ ਸੀ ਉਹਨਾਂ ਦੀ ਕੋਠੀ ਹੈ। ਠੀਕ ਹੈ, ਠੀਕ ਹੈ, ਠੀਕ।
ਉਹ ਹੁਣ ਲਈ ਇਹਨਾਂ ਨੇ
ਅੱਛਾ ਠੀਕ ਹੈ। ਭਾਜੀ ਹੁਣ ਅਸੀਂ ਪੁੱਜ ਗਏ, ਜਿਹੜੇ ਵੀਰਾਂ ਨੇ ਟੂਰਨਾਮੈਂਟ ਕਰਾਇਆ ਉਹਨਾਂ ਦੇ ਘਰਾਂ ਪੁੱਜ ਗਏ ਅਸੀਂ। ਜਿਹੜੇ ਬਾਈ ਨੇ ਟੂਰਨਾਮੈਂਟ ਕਰਾਇਆ, ਬਹੁਤ ਸੋਹਣਾ ਘਰ ਲੱਗਿਆ, ਬੰਗਲਾ।
ਕੱਢਣੇ ਚਾਹੀਦੇ ਨੇ ਬਾਹਰ।
ਚੱਲੀਏ। ਲਓ ਜੀ, ਅੰਦਰ ਤੋਂ ਚੱਲਦੇ ਹਾਂ ਆਪਾਂ। ਤੇ ਬਹੁਤ ਸੋਹਣਾ ਸਾਰੇ ਬੈਠੇ ਨੇ ਅੰਦਰ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ। ਤੇ ਆਉਂਦੇ ਹੀ ਸਾਡੇ ਬੰਦੇ ਦਾ ਕਹਿੰਦੇ ਰੋਟੀ ਖਾਣੀ ਪਹਿਲਾਂ।
ਬਾਈ ਇੱਕ ਦੀ ਨਾ ਬਣਾਈ, ਇੱਕ ਬੰਦੇ ਦੀ ਨਾ ਬਣਾਈ।
ਹੂੰ ਹੈਂ, ਕੋਈ ਗੱਲ ਨਹੀਂ, ਨਹੀਂ ਬਣਾਉਂਦੇ।
ਬਾਈ ਆਹ ਜ਼ਰੂਰ ਮਿਲਣਾ।
ਬਸ ਠੀਕ ਹੈ ਜੀ।
ਇਹ ਵੀ ਇੱਕ ਬੜੀ ਫੇਮਸ ਚੀਜ਼ ਆ ਜਸ ਹਸਲ।
ਅੱਛਾ ਜੀ, ਜਸਟਨ ਹੁਸ।
ਇਹ ਜਸ ਹਸਲ ਜਿਹੜੀ ਆ ਇੱਕ ਬਹੁਤ ਵੱਡੀ ਆ, ਆਪਣੀ ਹੈਗੀ ਆ, ਆਪਾਂ ਖੋਲ੍ਹਣ ਲੱਗੇ ਜਿਮ ਉੱਥੇ ਕੈਨੇਡਾ ਦੇ ਵਿੱਚ।
ਅੱਛਾ, ਉੱਧਰ ਬਾਹਰਲੀ ਕੰਟਰੀ ਦੇ ਵਿੱਚ।
ਹਾਂਜੀ, ਪਰਸਨਲ ਪਰਸਨਲ ਟ੍ਰੇਨਿੰਗ।
ਠੀਕ ਠੀਕ। ਹੂੰ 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 ਚਲ ਆਵਾਂਗੇ ਫਿਰ ਉੱਥੇ, ਜਿੰਮ ਕਰਕੇ ਆਵਾਂਗੇ ਫਿਰ ਤੁਹਾਡੇ ਕੋਲ ਭਾਜੀ। ਹੂੰ ਹੂੰ ਹੂੰ
ਅਸੀਂ ਤਿਆਰ ਹੋਇਆ ਜੀ, ਤੁਸੀਂ ਆਏ ਕੈਨੇਡਾ ਲੈ ਕੇ ਆਏ ਤੁਹਾਨੂੰ ਪੱਕਾ।
ਹੂੰ ਜ਼ਰੂਰ ਜ਼ਰੂਰ। ਲਓ ਜੀ, ਦੋ ਭਰਾ ਨੇ ਇੱਧਰ ਤੇ ਆਹ ਕੋਠੀ ਇੱਧਰਲੀ, ਤੇ ਹੁਣ ਦੂਜੀ ਕੋਠੀ ਚੱਲੇ ਇੱਧਰ। ਬਸ ਹੀ ਭਾਈ, ਬੱਲੇ ਬੱਲੇ।
ਚੱਲ ਭਾਜੀ ਤੁਸੀਂ ਬੋਲੋ।
ਹੂੰ ਹਾਂਜੀ ਹਾਂਜੀ
ਹਾਂਜੀ ਹਾਂਜੀ, ਜੀ ਆਇਆਂ ਨੂੰ ਜੀ, welcome ਜੀ JaanMahal ਜੀ।
ਜੀ ਜੀ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਂ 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 ਹੂੰ ਤਾਂ ਹੀ ਨਹੀਂ ਨਹੀਂ ਅੱਜ ਇੱਧਰ ਉੱਧਰ- ਨਾ ਹਾਂ, ਆਪਣੇ ਘਰੇ ਆਇਆ, ਆਪਣੇ ਘਰੇ ਆਇਆ ਮੈਂ।
ਤੁਸੀਂ ਸਾਡੇ ਘਰ ਆਏ ਏਡੀ ਦੂਰੋਂ ਚੱਲ ਕੇ, ਤੁਹਾਡੇ ਆਪਣੇ ਘਰ ਆ। ਕੋਈ ਨਹੀਂ, ਹੁਣ ਕੰਮ ਨਾ।
ਆ ਗਿਆ ਆ ਗਿਆ ਆ ਗਿਆ, ਉੱਧਰ ਵੀ ਆ ਜਾਂਦੇ। ਹੂੰ
ਇਹ ਮੁੰਡਾ ਸਾਡਾ ਜੀ, ਸਾਡਾ ਪੋਤਾ ਹੈ।
ਹਾਂ ਹਾਂ, ਅੱਛਾ।
ਇਹ ਤਾਂ ਮੈਂ ਕਾਫੀ ਵਾਰ ਦੇਖਿਆ ਤੁਸੀਂ ਕਨੇ- ਕੈਨੇਡਾ ਵੀ ਜਾਂਦੇ ਰਹੇ ਹੋ ਨਾ?
ਇਹ ਸਾਡਾ, ਹਾਂ, ਇਹ ਇੱਥੇ ਰਹਿੰਦਾ। ਹਾਂਜੀ ਹਾਂਜੀ, ਹਾਂ, ਇਹ ਸਾਡੀ
ਹਾਂ ਹਾਂ ਹਾਂ, ਕੈਨੇਡਾ ਵੀ ਜਾਂਦਾ ਰਿਹਾ ਹਾਂ।
ਉੱਥੇ
ਦੇਖ ਰੇਖ ਇਹੀ ਕਰਦਾ ਦੋਨੇ ਘਰਾਂ ਸਾਡੇ, ਜਦੋਂ ਕੋਈ ਨਹੀਂ ਹੌਲੀ ਹੌਲੀ ਵਿਆਹ ਤੋਂ ਬਾਅਦ
ਅੱਛਾ, ਘਰ ਦੇ। ਹਾਂ ਹਾਂ ਹਾਂ
ਤੁਸੀਂ ਨਿਆਗਰਾ ਫਾਲ ਤੇ ਵੀ ਗਏ ਸੀ ਇੱਕ ਵਾਰੀ।
ਡੈਰੀ ਮਾਰ ਜਾਣਾ।
ਹਾਂ ਹਾਂ, ਜਾ ਕੇ ਜਾ ਕੇ ਜਾ
ਮੈਂ
ਹਾਂਜੀ ਹਾਂਜੀ,
ਕੇ।
ਤਾਂ ਸਾਰੀ ਵੀਡੀਓ ਦੇਖਦਾ ਹੁੰਦਾ।
ਇਹ ਸਾਡੇ ਬੇਬੇ ਬਾਪੂ ਜੀ ਆ, ਸਾਡੇ ਮੰਮੀ ਡੈਡੀ।
ਅੱਛਾ ਜੀ, ਠੀਕ ਹੈ ਠੀਕ ਹੈ। ਹਾਂ ਹਾਂ।
ਹਾਂਜੀ ਹਾਂਜੀ, ਹਾਂ, ਥੋੜਾ ਬਹੁਤ ਤਾਂ ਹੁੰਦਾ ਹੀ ਆ।
ਭਾਜੀ ਫੇਰ ਤੁਹਾਡੇ ਨਾਲ ਹੀ ਮਿਲਦਾ ਮੈਨੂੰ ਥੋੜਾ ਬਹੁਤ ਹੀ, ਮੈਂ ਕਹਿੰਦਾ ਵੀ ਨੱਬੇ ਨੱਬੇ ਕਿਆ ਨੱਬੇ ਪਰਸੈਂਟ। ਹਾਂ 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 ਹਾਂ।
ਲਾਈਟ ਜਿਹਾ ਲਾ ਬੇਟਾ। ਇਹ ਸਾਡੇ ਬਾਪੂ ਜੀ ਚੜ੍ਹਦੀ ਉਮਰ ਦੇ ਵਿੱਚ, ਚੜ੍ਹਦੀ ਉਮਰ ਸਾਡੇ ਡੈਡੀ ਉਹਨਾਂ ਦੀ ਆਹ ਪਿਕਚਰ ਆ ਉੱਨੀ ਸੌ ਇਕੱਤੀ ਦੀ, ਉੱਨੀ ਸੌ ਇਕੱਤੀ ਦੀ।
ਅੱਛਾ ਜੀ। ਅੱਛਾ ਜੀ। ਉੱਨੀ ਸੌ ਇਕੱਤੀ ਦੀ, ਅੱਛਾ ਜੀ। ਹੂੰ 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 ਹੂੰ।
ਹਾਂ, ਤੇ ਦੇਖ ਲਓ ਕਿੰਨੀ ਪੁਰਾਣੀ ਪਿਕਚਰ ਆ। ਸਾਡੇ ਮੇਰੇ ਬੱਚੇ ਆ, ਜਿਹੜੇ ਦਾ ਵਿਆਹ ਸੀਗਾ ਵੱਡਾ।
ਅੱਛਾ ਜੀ। ਅੱਛਾ, ਜਿਹੜਾ ਆਪਣਾ ਛੋਟੇ ਜਿਹੇ ਦਾ ਵਿਆਹ ਹੋਇਆ ਸੀ ਨਾ?
ਹਾਂ, ਜਿਹਦਾ ਵਿਆਹ ਹੋਇਆ ਉਹ ਪਿੱਛੇ ਆ, ਦੂਆ ਛੋਟਾ।
ਦਾਦਾ ਦਾਦੀ ਪਿੱਛੇ ਆ ਜੀ। ਹਾਂ ਹਾਂ ਹਾਂ।
ਹਾਂਜੀ ਹਾਂਜੀ, ਆਹ ਮੇਰਾ ਪਰਿਵਾਰ।
ਅੱਛਾ ਜੀ, ਠੀਕ ਹੈ ਠੀਕ ਹੈ। ਜਿਹੜਾ ਹੁਣ ਤੋਂ ਵਿਆਹ 'ਚ ਗਏ ਸੀ ਆਪਾਂ। ਹਾਂ ਹਾਂ ਹਾਂ
ਹਾਂ, ਤੇ ਮੇਰਾ ਉਹ ਸਨ ਇਨ ਲਾ, ਮੇਰੀ ਬੇਟੀ, ਤੇ ਸੱਜੇ ਪਾਸੇ ਜਿਹਦਾ ਵਿਆਹ ਹੋਇਆ, ਖੱਬੇ ਪਾਸੇ।
ਹਾਂ ਹਾਂ। ਹੂੰ ਹੂੰ। ਅੱਜ ਅੱਜ ਦੋਨੇ ਜਣੇ, ਇਹ ਇਹ ਸਾਡਾ ਮੁੰਡਾ, ਇਹ ਸਾਡਾ।
ਹਾਂਜੀ ਹਾਂ,
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹਾਂ
ਭਰਾ, ਤੂੰ ਵੀ ਤਿਆਰ ਤਿਆਰ ਹੋ ਕੇ ਰਿਹਾ ਕਰ ਥੋੜਾ ਜਿਹਾ ਟੂਰਨਾਮੈਂਟ
ਹਾਂ।
ਮੈਂ ਹੋ ਗਿਆ ਸੀ ਤਿਆਰ।
ਅੱਜ।
ਅੱਜ ਲਾ, ਅੱਜ ਇਹਨੇ ਵੀ ਚਾਦਰਾਂ ਲਾ ਲਾ ਟੂਰਨਾਮੈਂਟ ਦੇਖਣ
ਹਾਂ,
ਉਹੀ ਤਾਂ ਗੱਲ ਆ।
ਦੀ।
ਉਹ ਉੱਥੇ ਜਾਣ ਨੂੰ ਤਿਆਰ ਹੁੰਦਾ ਸੀ ਮੈਂ।
ਹਾਂਜੀ,
ਜੀ ਜੀ ਜੀ।
ਇਹ ਭਾਜੀ ਹੁਣੀ ਇੱਥੇ ਰਹਿੰਦੇ ਆ।
ਅੱਛਾ, ਘਰ 'ਚ ਰਹਿੰਦੇ ਇੱਥੇ, ਇੱਥੇ ਰਹਿੰਦੇ।
ਆ ਜਾਓ ਉੱਪਰ, ਆ ਜਾਓ।
ਉੱਪਰ ਚੱਲੇ, ਉੱਪਰ ਚੱਲਦੇ ਆ, ਆ ਜਾਓ। ਹੂੰ ਹੂੰ ਹੂੰ, ਠੀਕ ਹੈ ਠੀਕ ਹੈ।
ਹਾਂ ਬਾਈ।
ਇਹਨੇ ਵਾਈਫ ਨੂੰ ਕਹਿ ਤਾ, ਮੈਂ ਕਿਹਾ ਕੀ ਨਾਂ ਆ?
ਹੂੰ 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 ਹੂੰ। ਅੱਛਾ, ਉੱਪਰ ਆ।
ਟੈਨਸ਼ਨ ਤਾਂ ਨਹੀਂ ਬਾਈਆਂ ਦੀ।
ਕਿਤੇ ਲਾਜ ਉੱਪਰ ਆ ਗਈ। ਹਾਂ ਹਾਂ ਹਾਂ। ਹੂੰ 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 ਹੂੰ। ਅੱਛਾ, ਉੱਪਰ ਵੀ ਕਿਚਨ।
ਉਹ ਵਾਲਾ ਘਰ ਸਾਡੇ ਚਾਚਾ ਜੀ ਦਾ, ਇਹ ਸਾਡਾ ਆਪਣਾ।
ਅੱਛਾ ਜੀ। ਅੱਛਾ ਜੀ।
ਸਾਡੀ ਸਾਡੇ ਅਸੀਂ ਪਿੰਡ ਤੋਂ ਬਾਹਰ ਬਾਹਰ ਘਰ ਆ।
ਅੱਛਾ ਜੀ।
ਉਹ ਸਾਡੀ ਪੁਰਾਣੀ ਹਵੇਲੀ ਸਾਡੀ ਉੱਥੇ ਹੁੰਦੀ ਸੀ, ਜਿੱਦਾਂ ਆਹ ਜਿਹੜਾ ਬਰੋਟਾ ਨਾ, ਉਹ ਜਿਹੜਾ ਗੇਟ ਲੱਗਾ ਹੋਇਆ, ਉਹ ਸਾਡੀ ਪੁਰਾਣੀ ਹਵੇਲੀ, ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ।
ਅੱਛਾ, ਬਰੋਟੇ ਦੇ ਪਰਲੇ ਪਾਸੇ ਆਹ ਲੱਗਿਆ ਹੈ। ਅੱਛਾ ਠੀਕ, ਇੱਧਰ ਇੱਧਰ। ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂ ਹਾਂ, ਹੁਣ ਤਾਂ ਟੋਭੇ ਦੇਖ ਲਓ ਕਿੱਦਾਂ ਦਾ ਹਾਲ ਹੋ ਗਿਆ।
ਹੂੰ
ਤੇ ਅਸੀਂ ਬਚਪਨ ਇੱਥੇ ਗੁਜ਼ਾਰਿਆ ਜੀ।
ਹੂੰ ਹੂੰ, ਯਾਦਾਂ ਭਾਜੀ।
ਯਾ welcome welcome.
ਹਾਂ, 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 ਯਾਦਾਂ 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 ਆ ਥੱਲੇ।
ਹੁਣ ਤਾਂ ਘਰ ਸਾਡੀ ਵੇਟ ਕਰਦੇ ਰਹਿੰਦੇ ਆ। ਇਹ ਮੁੰਡਾ ਪਿੰਡ ਆਪਣੇ ਪਿੰਡ ਤੋਂ ਆ, ਇਹ ਰਹਿੰਦੇ ਆ ਇੱਥੇ।
ਹੂੰ, ਵੀ ਕਦੋਂ ਆਉਣਗੇ। ਹੂੰ ਹੂੰ ਹੂੰ
ਤੇ ਇਹ ਸਾਡਾ ਪਰਿਵਾਰ ਚੋਂ ਹੀ ਆਉਂਦਾ, ਇੱਥੇ ਪਿੰਡ ਚੋਂ,
ਇਹ ਕੌਣ ਹੈ ਜੀ? ਕਿਹੜਾ ਮੁੰਡਾ ਜੀ? ਹਾਂਜੀ ਹਾਂਜੀ।
ਹੂੰ ਹੂੰ।
ਟੱਬਰ ਚੋਂ ਹੀ ਆ ਸਾਡੇ, ਸਾਡਾ ਪੋਤਾ ਲੱਗਦਾ।
ਨਹੀਂ, ਜਿੱਦਾਂ ਹੁਣ ਘਰ ਦੀ ਕੇਅਰ ਕੇਅਰ ਵੀ ਕਰਨੀ, ਉਹ ਐਡਾ ਬੜਾ ਘਰ ਬਣਾਇਆ ਹੋਇਆ।
ਹਾਂ, ਮਾੜੀ ਮੋਟੀ ਸਫਾਈਆਂ ਸਫੂਈਆਂ ਰੱਖਦੇ ਆ ਤੇ ਆਪਣਾ ਗੁਜ਼ਾਰਾ ਇਹ ਵੀ ਇਹ ਵੀ ਕਰੀ ਜਾਂਦੇ ਆ।
ਹੂੰ, ਹਾਂ ਹਾਂ ਹਾਂ
ਸਾਨੂੰ ਇਦਾਂ ਵੀ ਦਰਵਾਜ਼ਾ ਖੁੱਲ੍ਹਾ। ਇੱਕ ਦੋ ਵਾਰੀ ਅਸੀਂ ਪਹਿਲਾਂ ਆਏ ਆ, ਉਹ ਦੋ ਹਜ਼ਾਰ ਤਿੰਨ ਦਾ ਘਰ ਬਣਿਆ ਜੀ ਇਹ।
ਹਾਂ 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 ਹਾਂ। ਅੱਛਾ ਜੀ, ਦੋ ਹਜ਼ਾਰ ਤਿੰਨ ਦਾ, ਬੱਲੇ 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 ਬੱਲੇ।
ਦੋ ਹਜ਼ਾਰ ਤਿੰਨ ਤੋਂ, ਤੇ ਦੋ ਹਜ਼ਾਰ ਤਿੰਨ ਦਾ ਘਰ ਬਣਿਆ ਤੇ
ਘੱਟੋ ਘੱਟ ਵੀ ਹੁਣ ਮੈਂ ਕਹਿੰਦਾ ਵੀਹ ਤੇ ਇੱਕੀ ਇੱਕੀ ਸਾਲ ਹੋ ਗਏ ਹੋਣੇ।
ਹਾਂਜੀ ਹਾਂ, ਛੋਟੀਆਂ ਮੋਟੀਆਂ ਚੀਜ਼ਾਂ ਦੇ ਨੁਕਸਾਨ ਕਰ ਜਾਂਦੇ ਲੋਕ। ਹੁਣ ਇਹ ਬੈਠੇ ਆ ਵਿਚਾਰੇ, ਸਾਨੂੰ ਇਦਾਂ ਵੀ ਫਿਕਰ ਨਹੀਂ ਕੋਈ।
ਹੂੰ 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 ਹੂੰ। ਫਿਕਰ ਫਾਕਾ ਨਹੀਂ ਹੈਗਾ। ਹਾਂ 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 ਹਾਂ।
ਉਹ ਦੋਨਾਂ ਘਰਾਂ ਦੀ ਟੇਕ ਕੇਅਰ ਕਰੀ ਜਾਂਦੇ। ਉਧਰ ਵੀ ਇੱਕ ਬੰਦਾ ਰੱਖਿਆ, ਇੱਕ ਬਜ਼ੁਰਗ ਜਿਹਾ ਰਹਿੰਦਾ।
ਜੀ ਜੀ। ਅੱਛਾ ਜੀ। ਹਾਂ, ਇੱਧਰ ਆ ਨਾਲੇ ਗੁਆਂਢਣ ਗੁਆਂਢ ਹੀ ਆਪਣਾ ਇੱਧਰ ਹੁਣ ਇਹ ਘਰ ਚੋਂ ਅਸੀਂ ਇੱਧਰ ਆਏ ਹਾਂ।
ਹਾਂਜੀ ਹਾਂਜੀ, ਸਾਡਾ ਘਰ ਪਰਲੇ ਪਾਸੇ ਇੱਕ ਲਾਟ ਵਿਹਲੀ ਵੀ, ਦੂਜੇ ਚਾਚਾ ਜੀ ਸਾਡੇ, ਉਹਨਾਂ ਨੇ ਬਣਾਇਆ ਨਹੀਂ।
ਹੂੰ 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 ਹੂੰ, ਹੂੰ, ਹੂੰ।
ਇਹ ਮੇਰੇ ਵੱਡੇ ਬ੍ਰਦਰ ਆ ਜੀ, ਇਹ ਇੰਗਲੈਂਡ 'ਚ ਰਹਿੰਦੇ, ਗਲਾਸਗੋ।
ਅੱਛਾ ਜੀ। ਅੱਛਾ, ਇੰਗਲੈਂਡ 'ਚ ਰਹਿੰਦੇ ਨੇ ਜੀ।
ਹੂੰ, ਗਲਾਸਗੋ।
ਇੰਗਲੈਂਡ ਇੰਗਲੈਂਡ ਵਾਲੀ ਅਲੱਗ ਲੁੱਕ ਹੁੰਦੀ ਆ ਤੇ ਕੈਨੇਡਾ ਅਮਰੀਕਾ ਵਾਲੀ ਅਲੱਗ ਲੁੱਕ ਹੁੰਦੀ ਹੈ।
ਹਾਂ ਅਲਾ ਹਾਂ,
ਇਹ ਮੈਂ ਚੀਜ਼ ਦੇਖੀ ਹੈ।
ਨਾ ਮਤਲਬ ਅਸੀਂ ਤਾਂ ਇੰਗਲੈਂਡ ਚ ਵੀ ਨਹੀਂ ਹੈਗੇ, ਸਕਾਟਲੈਂਡ ਚ ਆ।
ਅਸੀਂ ਤਾਂ ਅਜੇ ਇੰਗਲੈਂਡੀਏ ਬਣੇ ਨਹੀਂ।
ਇਹ ਇਹ ਤਾਂ ਬਹੱਤਰ ਤਿਹੱਤਰ ਦੇ ਗਏ ਬਾਹਰ।
ਹੂੰ ਨਹੀਂ ਹੈ, ਸਕਾਟਲੈਂਡ ਤਾਂ ਅਲੱਗ ਹੈ ਨਾ, ਆਪਣਾ ਇੰਗਲੈਂਡ ਤੋਂ ਅਲੱਗ ਆ ਉਹ
ਹਾਂਜੀ, ਅਲੱਗ।
ਹਾਂ, ਲੱਗ ਗਿਆ।
ਹੈ। ਵੀਜ਼ਾ ਵੀਜ਼ਾ ਮਿਲ ਜਾਵੇ ਤਾਂ ਸਕਾਟਲੈਂਡ ਵੀ ਜਾ ਸਕਦੇ।
ਨਹੀਂ ਨਹੀਂ, ਉਹ ਵੀਜ਼ਾ ਤਾਂ ਉਹ ਇੱਕੋ ਹੀ ਗੱਲ ਹੈ ਵੀਜ਼ਾ।
ਇੱਕੋ ਇੱਕੋ ਗੱਲ ਹੈ।
ਇਹਨਾਂ ਦੀ ਕਰੰਸੀ ਵੀ ਡਿਫਰੈਂਟ ਹੈ ਜੀ।
ਹਾਂ, ਅੱਛਾ, ਦੋਨਾਂ ਦੀ
ਹਾਂ, ਇੰਗਲੈਂਡ ਯੂਕੇ ਦੀ ਕਰੰਸੀ ਵੱਖਰੀ ਹੈ, ਸਕਾਟਲੈਂਡ ਦੀ ਵੱਖਰੀ ਹੈ।
ਬੱਕਰੀ। ਠੀਕ ਹੈ, ਠੀਕ ਹੈ।
ਆ ਨੋਟ ਦੇ ਉੱਤੇ ਸਕਾਟਲੈਂਡ ਲਿਖਿਆ ਹੁੰਦਾ।
ਉਧਰ ਉਧਰ ਪੌਂਡ ਆ, ਪੌਂਡ ਚੱਲਦਾ ਉਧਰ। ਚੱਲ ਵੈਸੇ ਚੱਲੀ ਜਾਣ, ਇੱਧਰ ਉੱਧਰ ਚੱਲੀ ਜਾਂਦੇ ਹੋਣੇ। ਹਾਂ
ਉਧਰ ਉਧਰ ਚੱਲੀ ਜਾਂਦੇ ਆ।
ਚੱਲਦੇ ਆ ਜੀ।
ਕਈ ਵਾਰ ਨਵਾਂ ਬੰਦਾ ਕੋਈ ਖੜਾ ਹੋਵੇ ਤਾਂ ਉਹ ਅੜ ਜਾਂਦਾ।
ਹਾਂ।
ਇੱਥੇ ਜੇ ਤੁਸੀਂ ਗੱਲ ਕਰੋਗੇ ਬਾਹਰ ਜਾ ਕੇ ਨੋਟ ਜਦੋਂ ਕਰੰਸੀ ਆਪਾਂ ਤੜਾਈ ਦੀ ਹੈ ਨਾ, ਪੈਸੇ
ਹੂੰ
ਉਹ
ਲਈਦੇ ਆ,
ਹੂੰ ਜੀ ਜੀ ਜੀ।
ਸਫਾਰੀ ਸਫਾਰੀ ਗੱਡੀ ਕਿਹਦੇ ਕੋਲ ਆ?
ਤੇ ਜਿਹੜਾ ਸਕਾਟਲੈਂਡ ਦਾ
ਚੱਲ ਮੈਂ ਉਹਨੂੰ ਮੂਵ ਕਰ।
ਮੇ- ਮੇਰੇ ਮੇ- ਮੈਂ- ਆਪਣਾ ਅੱਛਾ ਮੈਂ ਕਰਦਾ ਮੈਂ।
ਜਿਹੜਾ ਸਕਾਟਲੈਂਡ ਦਾ ਪਾਉਂਡ ਆ, ਉਹਦੀ ਇੱਥੇ ਵੈਲਿਊ ਘੱਟ ਆ।
ਹਾਂ ਹਾਂ।
ਜਿਹੜਾ ਯੂਕੇ ਦਾ, ਇੰਗਲੈਂਡ ਦਾ, ਉਹਦੀ ਵੈਲਿਊ ਥੋੜ੍ਹੀ ਜਿਹੀ ਜ਼ਿਆਦਾ ਆ।
ਹੂੰ ਥੋੜੀ ਜ਼ਿਆਦਾ। ਹਾਂ ਹਾਂ ਹਾਂ।
ਹਾਂਜੀ ਹਾਂਜੀ, ਜਿੱਦਾਂ ਕੈਨੇਡਾ ਤੇ ਇੰਗਲੈਂਡ ਦਾ, ਯੂ ਐਸ ਦਾ, ਇੱਦਾਂ ਹੀ ਫਰਕ ਹੈ।
ਹੂੰ
ਹਾਂ, ਉਹ ਹੈਗਾ ਇੱਕੋ ਹੀ ਆ।
ਹੂੰ।
ਉਹ ਐਵੇਂ ਸਾਰੇ ਪਖੰਡ ਕਰਦੇ ਰਹਿੰਦੇ ਆ।
ਤੇ
ਬਹੁਤ ਵਧੀਆ ਚਾਰ ਚੰਨ ਲੱਗ ਗਿਆ ਤੁਸੀਂ ਸਾਡੇ ਘਰੇ ਆਏ।
ਹੂੰ ਹੂੰ
ਸਾਡਾ ਅਸਲ 'ਚ ਵਿਆਹ ਹੈ ਨਾ, ਦੋ ਸਾਡੇ ਘਰ ਦੇ ਦੋ ਸੌ ਜੀ ਹੋ ਜਾਂਦਾ।
ਦੱਸ ਰਹੇ ਤੇ ਹਾਂਜੀ।
ਮੈਂ ਕਿਹਾ ਪੈਂਹਠ ਬੰਦੇ ਇੱਥੇ ਸਾਡੇ ਇਸ ਵਿਆਹ ਤੇ ਆਏ, ਪੈਂਹਠ ਪੀਪਲ ਜਿਹੜੇ ਬਾਹਰਲੇ ਫੋਰਨਰ ਹੀ ਸੀ ਵਿਆਹ ਤੇ, ਤੇ ਤਾਂ ਰੌਣਕ ਲੱਗ ਗਈ।
ਹੂੰ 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 ਹੂੰ।
ਅਸੀਂ ਬਾਹਰਲੇ ਬੰਦੇ।
ਨਹੀਂ, ਰੌਣਕ ਬਹੁਤ ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਵਿਆਹ ਨੂੰ ਅਸੀਂ।
ਹਾਂ, ਬਹੁਤ ਵਧੀਆ।
ਹਾਂ ਹਾਂਜੀ।
ਸਪੀਚ ਕਰਨੀ ਆ ਸਾਰਿਆਂ ਲਈ, ਸਾਂਝੀ ਸਪੀਚ ਕਰੋ ਵੀ।
ਸਾਂਝੀ ਸਪੀਚ ਕਰ ਦਿਓ, ਕਿਹੜੇ ਸਾਰੇ ਬੰਦੇ ਆਏ ਨੇ ਇੱਥੇ।
ਸਪੀਚ ਕਰਨ ਤਾਂ ਬਹੁਤ ਤਕੜੇ ਆ।
ਨਹੀਂ, ਮੈਨੂੰ ਸੰਗ ਆ ਗਈ ਹੁਣ।
ਹਾਂ, ਉਹ ਸੰਗ ਆ ਗਈ।
ਗੁਰਦੁਆਰੇ 'ਚ ਇਹੀ ਕੰਮ ਗੁਰਦੁਆਰੇ 'ਚ ਇਹੀ ਕੰਮ ਕਰਦੇ ਆ।
ਨਹੀਂ, ਸੰਗ ਆ ਗਈ ਹੈ, ਸੰਗ।
ਆ ਮੁੰਡਾ ਲੈਣ ਲੱਗਾ ਮੇਰੀ, ਮੈਂ ਕਿਹਾ ਦੇਵਾਂ ਇਹਨੂੰ।
ਲੈ ਵੀ ਸਾਰੇ ਸਾਰੇ ਖੜੇ ਨੇ ਕੈਨੇਡਾ ਅਮਰੀਕਾ ਤੋਂ, ਬੜੇ ਦੂਰ ਦੂਰ ਤੋਂ ਆਏ ਸਾਰੇ ਬੰਦੇ ਆਏ ਨੇ ਤੇ ਸਾਰੇ ਬਹੁਤ ਜ਼ਿਆਦਾ ਪ੍ਰੇਮ ਲੱਗਾ, ਐਂ ਲੱਗਾ ਜਿੱਦਾਂ ਘਰ ਦੇ ਹੀ ਬੰਦੇ ਮਿਲੇ ਹੋਏ ਹੁੰਦਾ।
ਪੂਰੀ ਰੌਣਕ। ਹਾਂ, ਸਾਡਾ ਟੱਬਰ ਦੇ ਜੀ ਓਪਰਾ ਬੰਦਾ ਕੋਈ ਨਹੀਂ, ਸਾਰੇ ਆਪਣੇ ਆ,
ਹੂੰ ਹੂੰ ਹੂੰ। ਉਹ ਸਾਰੇ ਘਰ ਦੇ ਹੀ ਬੰਦੇ ਸਾਰੇ ਇਕੱਠੇ ਖੜੇ ਹੋਏ।
ਸਾਰੇ ਭਰਾ। ਹਾਂ, ਇਹ ਸਾਰੇ ਐਕਸਾਈਟਡ।
ਮੈਂ ਸਾਰੇ ਫਿਰ ਸਰੀਰ ਵੈਸੇ ਫਿੱਟ ਕੀਤੇ। ਹਾਂਜੀ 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 ਹਾਂਜੀ।
ਦਾਲ ਦਗਾ ਨਾ ਕਰੀਏ ਉਸ ਜਗ੍ਹਾ ਨੀ, ਜਿੱਥੇ ਤੇਰੀ ਪ੍ਰੀਤ ਲਗਾਉਣੇ ਦੀ ਨੀਤ ਹੋਵੇ। ਦਾਲ ਦਗਾ ਨਾ ਕਰੀਏ ਉਸ ਜਗ੍ਹਾ ਨੀ, ਜਿੱਥੇ ਤੇਰੀ ਪ੍ਰੀਤ ਲਗਾਉਣੇ ਦੀ ਨੀਤ ਹੋਵੇ।
ਅੱਗੇ ਨਹੀਂ ਕਹਿਣਾ ਹੈਗਾ।
ਆ ਨਹੀਂ ਕਰਨਾ, ਉਹਦਾ ਮਸਾਲਾ ਲੱਗ ਗਿਆ।
ਲਓ ਜੀ, ਹੁਣ ਅਸੀਂ ਉੱਥੇ ਪੁੱਛ ਲਈ ਜਿੱਥੇ ਟੂਰਨਾਮੈਂਟ ਚੱਲਦਾ। ਹੂੰ।
ਬਾਸੀ ਸਾਹਿਬ ਆਪਣੇ ਸਾਥੀਆਂ ਦੇ ਨਾਲ ਆਏ ਹੈ। ਲੈ ਵੀ ਕਿਤੇ ਆਪਾਂ ਸਾਰੇ ਸਾਥੀਆਂ ਨੂੰ ਸਕਾਊਟ ਕਰਕੇ ਸਟੇਜ ਤੇ ਲੈ ਕੇ ਆਈਏ। ਵੱਡੀ ਸ਼ਖਸੀਅਤ ਆਈ ਹੈ, ਵੱਡੇ ਖੇਡ ਪ੍ਰਮੋਟਰ ਦੇ ਸਾਡੇ ਬਾਸੀ ਸਾਹਿਬ ਜਸਵੰਤ ਸਿੰਘ ਜੀ ਬਾਸੀ, ਕੈਨੇਡਾ ਦੀ ਧਰਤੀ ਦੇ ਖੇਡ ਪ੍ਰਮੋਟਰ, ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਸ਼ੈਲੀ ਨੇ ਜੋ ਗੱਗੀ ਨੇ ਫੇਰ ਲਾ ਦਿੱਤਾ ਹੈ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਜਿੰਦਰੀ ਲੇਲਾ। ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਕਬੱਡੀ ਉਸ ਵੇਲੇ ਕਹਿੰਦੇ ਲੁਧਿਆਣੇ ਵਾਲਾ, ਕੜਿਆਣੇ ਵਾਲਾ, ਇਹ ਹੈ ਕਹਿੰਦੇ ਗੁਰਪ੍ਰੀਤ ਸਿੰਘ ਗੋਪੀ, ਤੇ ਸਾਹਮਣੇ ਵੀ ਚਾਰ ਨੇ। ਤੇ ਆਹ ਮੁੰਡੇ ਦੇ ਰਿਕਾਰਡ ਨੇ, ਇਹਨੇ ਰਿਕਾਰਡ ਬਣਾਇਆ, ਗਿਆਰਾਂ ਟੱਚ ਰਹਿ ਗਏ, ਗਿਆਰਾਂ ਹੀ ਜੱਫੇ ਰਹੇ ਹੈ। ਇਕਵੰਜਾ ਹਜ਼ਾਰ ਵੀ ਜਿੱਤਿਆ ਸ਼ੰਕਰ ਦੀ ਧਰਤੀ ਤੇ ਮੇਰੇ ਮਿੱਤਰੋ। ਪਰ ਕਹਿੰਦੇ ਅੱਜ ਦੇ ਟਾਈਮ 'ਚ
ਆਹ ਸਾਹਮਣੇ ਕਹਿੰਦੇ ਕਮਲ ਦੀ ਕਬੱਡੀ ਪੈ ਗਈ। ਉਧਰਲੇ ਪਾਸੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ? ਇਹ ਕੜਿਆਣੇ ਵਾਲਾ ਪੈਂਤੀ ਦੇ ਦੂਸਰੇ ਪਾਸੇ ਕਮਲ। ਆਹ ਤਗੜਾ ਅੰਕ ਜੋੜਨ ਦੀ ਕੋਸ਼ਿਸ਼ ਕਰਦਾ ਹੈ ਖਿਡਾਰੀ, ਪਰ ਸਾਹਮਣੇ ਦੇਖਾਂਗੇ ਪੁਆਇੰਟ ਤਰਲੋਚਨ ਸਿੰਘ ਜੀ ਮੱਲੀ ਸਾਹਿਬ। ਲਗਾਤਾਰ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸ਼ੌਕੀਨਾਂ ਦਾ। ਲਓ ਜਤਿੰਦਰ ਮਿੱਠੂ ਹੋ ਗਿਆ ਸਾਹਮਣੇ, ਦੂਸਰੇ ਪਾਸੇ ਛਪਾਰ ਵਾਲਾ ਸ਼ੈਲੀ। ਆਹ ਬੱਲੇ ਬੱਲੇ ਕਰਾਉਂਦਾ ਮੁੰਡਾ, ਹੱਥਾਂ ਦੇ ਵਿੱਚੋਂ ਨਿਕਲਦਾ ਹੋਇਆ। ਆਓ ਸਾਹਮਣੇ ਦੇਖਾਂਗੇ ਮੁੰਡਾ ਹੱਥਾਂ ਦੇ ਵਿੱਚੋਂ ਨਿਕਲਦਾ ਮੈਂ
ਅਗਲਾ ਮੈਚ ਸ਼ੁਰੂ ਹੋ ਗਿਆ।
ਇੰਦਰ ਸਿੰਘ ਜੀ ਜਹਿਲ, ਸਾਡੇ ਰਵਿੰਦਰ ਸਿੰਘ ਜੀ ਤੇ ਨਾਲ ਮੱਲੀ ਸਾਹਿਬ ਕੈਨੇਡਾ, ਸਾਡੇ ਨਾਲ ਸਨੀ ਗਰੇਵਾਲ ਜੀ, ਹਰਮੋਹਨ ਸਿੰਘ ਜੀ ਕੈਨੇਡਾ, ਕਰਮਪਾਲ ਸਿੰਘ ਜੀ ਕੈਲੇ ਆਈ ਏ ਦੀ, ਸਾਡੇ ਜੋਗਿੰਦਰ ਸਿੰਘ ਜੀ ਭੂਰੀ, ਇੰਦਰ ਜੀ ਫੇਰ ਪੈਣ ਦਾ ਵਾਅਦਾ ਕਰਦਾ ਹੋਇਆ। ਆਓ ਜੀ, ਆਓ ਜਰਾ ਢੱਕ ਕੇ ਜਾਰੀ ਹੈ
ਕਾਫੀ ਲਾਈਵ ਮੈਚ ਵੀ ਚੱਲਦਾ ਤੇ ਹੁਣ ਲਾਈਵ ਵਿੱਚ ਸਾਡੀ ਵੀਡੀਓ ਆਉਣ ਲੱਗੀ ਆ।
ਕਿ ਸੋਨੂੰ ਜੱਟ ਦੀ ਸਿੱਖੀ ਦੇ ਨਾਲ ਪ੍ਰੀਤ ਆ, ਸੁੱਖੀ ਲੱਖਣ ਕੇ ਪੱਟਿਆਂ ਨੇ ਗਾਉਂਦੀ ਆ ਸੂਰਜ ਦੀਆਂ ਕਿਰਨਾਂ ਗੀਤ ਆ, ਜਲਾਲਪੁਰੀਆ ਜਟਾਂ ਦੇ ਸ਼ੂਕ ਦਾ ਚਾਰੇ ਤਿਆਰ ਨੇ, ਰਾਜੂ ਵੀ ਤਿਆਰ ਹੈ, ਉਹ ਜੱਜ ਵੀ ਤਿਆਰ ਹੈ।
ਹਾਂ, ਲਾਈਵ ਤੇਰਾਂ ਤੇਰਾਂ ਪਰ ਨਿੰਮਾ ਲਾਈਵ ਚ ਆਉਣ ਲੱਗਿਆ, ਨਿੰਮਾ ਕਬੱਡੀ ਪ੍ਰਮੋਟਰ।
ਹੁਣ ਦੇ
ਟੂਰਨਾਮੈਂਟ ਪੂਰਾ ਜੋਰਾਂ 'ਤੇ ਚੱਲ ਰਿਹਾ। ਮੈਂ ਤਾਂ ਨਿੰਮਾ ਸਾਈਡ ਪਰ ਆ ਗਿਆ, ਉੱਧਰ ਰੌਲਾ ਅਹ, ਸਾਡੇ ਅਹ, ਸਿਰ ਦੇ ਪਿੱਛੇ ਸਪੀਕਰ ਲੱਗੇ ਹੋਏ ਤੇ।
ਬਹੁਤ ਉਹ ਬੋਲਦੇ ਤੇ ਬਾਹਰੋਂ ਬਾਹਰ ਹੀ ਬੋਲਦੇ ਆ।
ਹਾਂ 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 ਹਾਂ, ਆਜੋ ਭਾਜੀ ਆਜੋ।
ਧੰਨਵਾਦ ਹੈ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ। ਨਿਊਜ਼ੀਲੈਂਡ ਦੇ ਕੰਮਾਂ ਦਾ ਵਕਤ ਮੇਰੇ ਮਿੱਤਰੋ, ਹੁਣ ਚਾਰਾਂ ਦੇ ਵਿੱਚ ਕੌਣ ਜੱਫਾ ਲਾਉਂਦਾ? ਜਾਂ ਮਾਲ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਕਮਲ ਪਟਿਆਲੇ ਵਾਲਾ ਸੀ ਉਹਦੇ ਵਿਚਾਰ ਨਾਲ ਯੂਟਿਊਬ ਦੇ ਬਹੁਤ ਵੱਡਾ ਨਾਮ ਹੈ ਸਾਡੇ JaanMahal YouTuber Jasvir ਭਾਜੀ ਹੁਣੀ ਆਏ ਨੇ।
ਉਹ ਸਿਰਾ ਕਰਵਾ ਦਿੰਦਾ। ਅਗਲੀ ਕਬੱਡੀ ਸਹਿਜਾਦ ਅਲੀ ਦੀ ਆ ਗਈ ਤੇ ਬੋਲ।
ਵਾਹ ਸੈਯਾਦ ਅਲੀ, ਬਲਵੀਰ ਸਿੰਘ ਜੀ ਬੈਂਸ ਘੁੰਮਣਾ ਵਾਲੇ ਕੈਨੇਡਾ ਤੋਂ ਵੀ ਉਚੇਚੇ ਤੌਰ ਤੇ ਪਹੁੰਚੇ, ਧੰਨਵਾਦ ਹੈ ਬਲਵੀਰ ਸਿੰਘ ਜੀ ਬੈਂਸ ਘੁੰਮਣਾ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਹੈ। ਆਓ ਵੇਖ ਲੈ ਇਹ ਨੌਜਵਾਨ ਸੈਯਾਦ ਅਲੀ ਤੇ ਨਾਲ ਸਾਡੇ ਮੀਮਾ ਜੱਟ ਜੀ, ਬਹੁਤ ਵੱਡਾ ਧੰਨਵਾਦ ਹੈ।
ਲਓ ਜੀ, ਵੀਰ ਉਹਨਾਂ ਨਾਲ ਅਸੀਂ ਆਏ ਆ ਤੇ ਵੀਰ ਉਹਨਾਂ ਦਾ ਫੂਡ ਅੰਦਰ ਦੇ ਮੈਂ ਅੰਦਰ ਦਿਖਾਉਂਦਾ ਤੁਹਾਨੂੰ ਮੈਂ। ਅਮਰ ਸਿੰਘ, ਅਮਰ ਸਿੰਘ, ਹਾਂ ਹਾਂ। ਇੰਨੇ ਕੁ ਦੇ ਵਿੱਚ ਹਾਂ
ਭਾਜੀ ਨੇ ਵਧੀਆ ਬਣਾਇਆ ਹੋਇਆ ਤਾਂ ਬਹੁਤ ਵਧੀਆ ਬਣਾਇਆ।
ਆਪਣਾ ਸਾਰਾ ਵੈਜ ਆ?
ਹਾਂਜੀ ਹਾਂਜੀ, ਨਹੀਂ, ਵੈਜ ਔਰ ਨਾਨ ਵੈਜ ਸਰ।
ਨਾਨ ਵੈਜ ਤੇ ਵੈਜ ਦੋਨੋਂ ਦੋਨੋਂ ਇਕੱਠੇ। ਹਾਂ ਹਾਂ ਹਾਂ। ਨਾ ਮੈਂ ਤੁਹਾਡੇ ਦੇਖਿਆ ਵੀ ਕਿਸੇ ਨੇ ਬੰਦੇ ਨੇ ਕਬੱਡੀ ਟੂਰਨਾਮੈਂਟ ਤੁਹਾਨੂੰ ਬੁਲਾਉਣਾ ਹੋਵੇ ਹਾਂ ਵੀਰ ਨੂੰ ਆ ਇਹ ਇੱਧਰ ਤੇ ਇਸ ਫਰਕ ਕਰਕੇ ਪੂਰੇ ਪੰਜਾਬ ਦੇ ਵਿੱਚ ਕਦੋਂ ਵੀ ਕਿਸੇ ਨੇ ਇਦਾਂ ਦਾ ਵੀਰਾਂ ਉਹਨਾਂ ਦਾ ਫੂਡ ਟਰੱਕ ਹੈ, ਟੂਰਨਾਮੈਂਟ ਸਾਹਮਣੇ ਚੱਲਦਾ, ਟੂਰਨਾਮੈਂਟ ਵਿੱਚ ਤੁਸੀਂ ਵੀਰਾਂ ਨੂੰ ਬੁਲਾਉਣਾ ਹੋਵੇ।
ਬ੍ਰੈਡ ਆਮਲੇਟ ਨਹੀਂ ਬਣਾਈ। ਪੰਜ ਬਰਗਰ ਆਮਲੇਟ ਵਾਲੇ।
ਵੇਖੋ ਨੀ ਵੇਖੋ ਨੀ ਮੁੰਡਾ ਹੋ ਗਿਆ ਸ਼ੁਦਾਈ, ਕਹਿੰਦਾ ਮੈਂ ਕਰੂੰਗਾ ਨੀ ਹਿਸਾਬ ਪਾਈ ਪਾਈ, ਦੱਸੂਗਾ ਮੁਹੱਬਤਾਂ ਮੈਂ ਕਹਿੰਦੇ ਹੁੰਦੀਆਂ, ਦਿਲ ਵੱਟੇ ਦੇਵੇ ਭੈੜਾ ਛੱਲੇ ਮੁੰਦੀਆਂ ਨੀ ਦੇਵੇ। ਹੱਥ ਬੰਨ ਬੇਨਤੀ ਪੰਜਾਬੀਓ, ਵਿਰਸਾ ਪੰਜਾਬ ਦਾ ਬਚਾ ਲਵੋ, ਗੱਭਰੂ ਪੰਜਾਬ ਦੇ ਬਚਾ ਲਵੋ। ਮਿਹਰਬਾਨੀ। ਐਨ ਆਰ ਆਈ ਵੀਰ ਬਹੁਤ ਸਪੋਰਟ ਕਰਦੇ ਆ ਪੰਜਾਬ।
ਹੁਣ ਵੇਖਦੇ ਕੌਣ ਸਾਡੇ JaanMahal YouTuber Jasvir Singh ਵੱਡੇ ਵੀਰ ਦਾ ਮਾਨ ਤੇ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਕੀਤਾ ਜਾਵੇਗਾ। JaanMahal YouTuber Jasvir Singh ਦਾ ਸਨਮਾਨ ਜਿਹੜਾ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ।
ਨਿੰਮੇ ਵਾਲਾ ਸਨਮਾਨ, ਹਾਂਜੀ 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 ਹਾਂ।
ਅਮਰੀਕਾ ਤੋਂ।
ਅੱਛਾ ਜੀ।
ਹਰਨੇਕ ਸਿੰਘ ਬਾਸੀ।
ਅੱਛਾ ਜੀ।
ਤੇ ਦੂਜੇ ਸਾਡੇ ਵੱਡੇ ਭਾਈ ਉੱਧਰ ਬੈਠੇ ਆ।
ਆਹ ਤਾਂ ਪੰਜਾਬ।
ਇਹ ਸਾਡੇ ਭਣੋਈਆ ਜੀ।
ਅੱਛਾ ਜੀ।
ਸਾਡੇ ਸਤਿਕਾਰਯੋਗ ਪ੍ਰਾਹੁਣਾ ਜੀ, ਇਹ ਸਾਡੇ ਦੋਸਤ ਆ ਤੇ ਇਹਨਾਂ ਦੇ ਭਾਈ ਨਾਲ ਆਏ ਹੋਏ ਆ।
ਸਤਿ ਸ਼੍ਰੀ ਅਕਾਲ।
ਇਹ ਸਾਡੇ ਮੁੰਡੇ ਪਰਿਵਾਰ ਦੇ ਨਾਲ। ਇਹ ਸਾਡੇ ਹੈਗੇ ਆ ਬਾਈ ਸਾਹਿਬ ਜੋਗਿੰਦਰ ਸਿੰਘ ਪੰਛੀ। ਇਹ ਆਏ ਸੀ ਉੱਨੀ ਸੌ ਛਿਆਨਵੇਂ ਤੇ, ਉੱਨੀ ਸੌ ਛਿਆਨਵੇਂ ਦੇ ਵਿੱਚ ਮਾਰਚ ਪੰਦਰਾਂ ਤਰੀਕ ਨੂੰ।
ਪੰਛੀ, ਹਾਂ।
ਹਾਂ।
ਉ- ਉਦੋਂ ਆ ਨਹੀਂ ਸਾਨੂੰ ਬਾਬੇ ਨੇ ਘਰ ਦਿੱਤਾ, ਅਸੀਂ ਉਹ ਕੁੱਲੀ 'ਚ ਸੀਗੇ ਉਦੋਂ।
ਹਾਂ, ਖੇਤ
ਉੱਥੇ ਰੌਣਕ ਲਾਈ ਸੀ, ਉੱਥੇ ਰੌਣਕ ਲਾਈਆਂ ਸੀ।
ਰਾਜੇ ਦਾ ਪ੍ਰਿੰਸੀਪਲ ਜੀ।
ਹਾਂ, ਉਦੋਂ ਰੌਣਕ ਉੱਥੇ ਲੱਗੀ ਸੀ।
ਮਣੀ ਸੀ।
ਉਦੋਂ ਰੌਣਕ ਇੰਨੀ ਵਧੀਆ ਲੱਗੀ ਸੀ ਅੱਜ। ਉਦੋਂ ਸਾਡਾ ਬਾਪੂ ਹੈ ਨਾ ਉੱਠ ਕੇ ਖੜਾ ਹੋ ਗਿਆ ਸੀਗਾ, ਕਹਿੰਦਾ ਮੈਨੂੰ ਮਾਈਕ ਫੜਾਓ, ਮੈਂ ਤੁਹਾਨੂੰ ਦੱਸਦਾ ਗਾਉਣਾ ਕਿੱਦਾਂ ਹੁੰਦਾ। ਯਾਦ ਹੈ ਨਾ ਤੈਨੂੰ?
ਦੇਖੋ, ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਪਤਾ ਨਹੀਂ ਕਿੰਨਾ ਦੌੜਦੇ ਹੋਣੇ, ਨਹੀਂ ਦੌੜਦੇ। ਮੈਂ ਸਿੱਖਿਆ ਲਾਈਫ ਵਿੱਚ, ਰਾਤ ਨੂੰ ਸੌਣ ਲੱਗੇ ਦੌੜੋ ਤੇ ਚਾਰ ਉੱਠਣ ਲੱਗੇ ਦੌੜੋ।
ਆਪਣੇ ਕੰਮ ਕਰੋ, ਆਪਣੇ ਪੂਰੇ ਕੰਮ ਕਰੋ।
ਇਹ ਇਹ ਇਫੈਕਟ ਆ।
ਨਹੀਂ, ਸਵੇਰੇ ਚਾਰ ਵਜੇ ਦੌੜੋ।
ਦੇਖੋ, ਮੈਂ ਪਲੇਅਰ ਰਿਹਾ।
ਸੁੱਤੇ ਪਏ ਦੌੜੋ। ਸੁੱਤੇ ਪਏ ਦੌੜੋ, ਅੱਛਾ।
ਅੱਜ ਵੀ ਮੇਰਾ
ਲੱਗਣੀਆਂ ਤਾਂ ਇਹ ਭਰਾਵਾਂ ਦਾ ਸਾਥ ਹੋਊਗਾ, ਮਾਪਿਆਂ ਦਾ ਸਾਥ ਹੋਊਗਾ। ਅਸੀਂ ਤਾਂ ਲਾਉਣੇ ਬਾਪੂ ਦੇ ਸਿਰ ਤੇ।
ਨਹੀਂ, ਮੇਰਾ ਫਾਇਦਾ ਹੈ।
ਬਾਪੂ ਦਾ ਆਸ਼ੀਰਵਾਦ ਬਹੁਤ ਵੱਡਾ ਸਾਡੇ ਤੇ, ਇਸ ਕਰਕੇ ਇਸ ਘਰ ਦੇ ਵਿੱਚ ਮਹਿਫਿਲ ਲੱਗਦੀ ਆ।
ਨਿਕਲੇ ਉੱਥੇ ਜਾਣਾ
ਮੇਰੇ ਬਾਪੂ ਜੀ ਦੋ ਹਜ਼ਾਰ ਚੌਦਾਂ ਚ ਪਾਸ ਹੋ ਗਏ ਸੀਗੇ।
ਹੂੰ।
ਉਹਨੇ ਇਹੀ ਗੱਲ ਦੱਸੀ ਸੀਗੀ ਵੀ ਮੈਂ ਬਣਾਤਾ ਤੁਹਾਨੂੰ, ਬਣਾ ਕੇ ਦੇ ਕੇ ਚੱਲਿਆ, ਪਰ ਇਹਦੀ ਘਰ ਦੀ ਰੌਣਕ ਨਾ ਕਦੀ ਛੱਡਿਓ।
ਓਏ ਹੋਏ ਹੋਏ, ਜਿਹੜੀ ਆਹ ਗੱਲ ਕਹਿ
ਤੇ ਉਹ ਅਸੀਂ ਬਰਕਰਾਰ ਰੱਖੀ ਹੋਈ ਆ, ਰੱਖਾਂਗੇ ਵੀ।
ਹੂੰ ਹੂੰ
ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਚੀਜ਼ ਐਡ ਕਰਦਾ ਵੀ ਉਹ ਬਾਪੂ ਆਪਣੇ ਪੋਤਿਆਂ ਨੂੰ ਇਹ ਸਮਝਾ ਕੇ ਗਿਆ ਸੀਗਾ ਵੀ ਸ਼ਾਇਦ ਮੇਰੇ ਮੁੰਡੇ ਨਾ ਰੱਖਣ, ਪੋਤਿਆਂ ਨੂੰ ਵੀ ਸਮਝਾ ਕੇ ਗਿਆ ਸੀ।
ਹੂੰ ਹੂੰ ਹੂੰ
ਇਸ ਕਰਕੇ ਮੇਰਾ ਨੈਕਸਟ ਈਅਰ ਦੇ ਵਿੱਚ ਬੇਟੇ ਦਾ ਵਿਆਹ ਇੱਥੇ ਹੋ ਰਿਹਾ, ਉਹ ਸਿਰਫ ਬਾਪੂ ਦੇ ਕਹੇ ਤੇ।
ਹੂੰ। ਆਏ ਹਾਏ ਹਾਏ।
ਵੱਡੇ ਬੇਟੇ ਦਾ ਵਿਆਹ ਕਰਨਾ ਸੀਗਾ, ਉਹ ਮਜਬੂਰੀ ਹੋ ਗਈ ਸੀ, ਉਦੋਂ ਕਰੋਨਾ ਆ ਗਿਆ ਸੀਗਾ।
ਹੂੰ, ਉਹ ਟਾਈਮ, ਹਾਂ।
ਤੇ ਜਿੱਦਣ ਬਾਪੂ ਮੇਰਾ ਪੂਰਾ ਹੋਇਆ ਸੀਗਾ ਨਾ, ਉਦਣ ਉਹ ਆਪਣੇ ਦਿਲ ਤੇ ਛਾਤੀ ਤੇ ਇੱਕ ਬਾਪੂ ਦੀ ਫੋਟੋ ਬਣਾ ਕੇ ਲੈ ਗਿਆ ਸੀਗਾ।
ਹੂੰ
ਉਹ ਤਿੰਨ ਦਿਨ ਲਈ ਉਹਨੂੰ ਸੁਰਤ ਨਹੀਂ ਸੀ ਆਈ,
ਹੂੰ ਹੂੰ
ਇੱਥੇ ਛਪਾਈ ਆ ਦੀ ਫੋਟੋ ਇੱਥੇ।
ਬੇਹੋਸ਼ ਹੋ ਗਿਆ ਸੀਗਾ ਉਹ। ਸੋ ਛੋਟੇ ਨੇ ਮਨ ਬਣਾਇਆ ਹੋਇਆ ਸੀਗਾ ਵੀ ਮੈਂ ਵੱਡਾ ਤਾਂ ਨਹੀਂ ਕਰ ਸਕਿਆ ਪੂਰਾ, ਛੋਟਾ ਕਹਿੰਦਾ ਸੀ ਮੈਂ ਪੂਰਾ ਕਰੂੰਗਾ। ਕੁੜੀ ਨੇ ਵੀ ਉੱਧਰੋਂ ਆਉਣਾ, ਸਾਡੇ ਸਾਰੇ ਪਰਿਵਾਰ ਨੇ ਵੀ ਇੱਥੇ ਆਉਣਾ, ਇੱਥੇ ਰੌਣਕ ਆਪਾਂ ਇਕੱਠੇ ਲਾਵਾਂਗੇ ਸਾਰੇ।
ਹੂੰ।
ਤੇ ਉਹ ਬਾਬੇ ਦੀ ਉਹਦੀ ਖੁਆਇਸ਼ ਸੀ।
ਨਾਲ ਅੱਜ ਕਿਉਂ ਇਕੱਠੇ ਹੋਏ ਆ?
ਇਹਦਾ ਮਤਲਬ ਸ਼ੋਰ ਹੋ ਗਿਆ ਅਗਲੇ ਅਗਲੇ ਸਾਲ ਇਹਨੇ ਦਿਨੀ
ਇੱਕ ਮਿੰਟ ਭਾਜੀ,
ਅੱਜ ਨਾ ਅੱਜ
ਅੱਛਾ,
ਆਪਾਂ ਇਕੱਠੇ
ਅੱਜ
ਅੱਜ ਦੇ ਕਿਉਂ
ਅੱਜ ਅੱਜ
ਅਸਲ ਕਿਉਂ ਇਕੱਠੇ ਹੋਏ ਅੱਜ?
ਇਕੱਠੇ ਹੋਏ ਆ?
ਭਾਜੀ ਇੱਕ ਮਿੰਟ, ਅੱਜ ਕਿਉਂ ਇਕੱਠੇ ਹੋਏ ਆ?
ਹਾਂ।
ਬਾਸੀ ਭਾਈ ਦੇ ਮੁੰਡੇ ਦੇ ਵਿਆਹ ਦਾ ਉਹ ਵੀ ਸਭ ਦੱਸ।
ਹੂੰ।
ਅੱਛਾ ਸੁਣੋ, ਹਾਂ ਅੱਛਾ, ਇੱਕ ਗੱਲ ਮੈਂ
ਹਾਂ, ਦੱਸ ਦਿਓ ਭਾਜੀ।
ਤੇ ਕਿਉਂ ਇਕੱਠੇ ਹੋਏ ਆ?
ਵਿੱਚ ਰਹਿ ਗਿਆ, ਸੌਰੀ।
ਹਾਂਜੀ ਭਾਜੀ, ਇੱਕ ਭਾਜੀ ਗੱਲ ਹੈ ਕਿ ਉਹ ਉਹ ਇੱਕ ਗੱਲ ਹੈ ਕਿ ਭਾਜੀ ਮੈਂ ਕਰਦਾ ਭਾਜੀ।
ਸਾਡੇ ਭਤੀਜੇ ਦਾ ਵਿਆਹ ਸੀਗਾ, ਸਾਡੇ ਭਤੀਜੇ ਦਾ ਵਿਆਹ ਸੀਗਾ, ਵੱਡੇ ਭਾਈ ਦੇ ਬੇਟੇ ਦਾ, ਸਾਡੇ ਭਤੀਜੇ ਦਾ।
ਹਾਂਜੀ ਭਾਜੀ। ਹੂੰ।
ਉਹਦੀਆਂ ਵੀ ਅਸੀਂ ਬਹੁਤ ਰੌਣਕਾਂ ਲਾਈਆਂ, ਅਸੀਂ ਬਹੁਤ ਇੱਥੇ ਸ਼ੁਗਲ ਮੇਲਾ ਕੀਤਾ, ਹੈਂ, ਬੜਾ ਆਨੰਦ ਅਸੀਂ ਮਾਣਿਆ, ਇੱਥੇ ਵੀ ਮਾਣਿਆ, ਫਗਵਾੜੇ ਵੀ ਮਾਣਿਆ ਬੜਾ।
ਬਹੁਤ ਇੰਜੋਏ ਕੀਤਾ। ਹੂੰ
ਅਸੀਂ ਦੇਖੋ ਸ਼ੋਰਟ ਟਾਈਮ ਸੀ, ਅਸੀਂ ਫੇਰ ਵੀ ਟਾਈਮ ਸਾਰਾ ਕੱਢ ਕੇ ਆਏ ਪਰਿਵਾਰ।
ਹੂੰ। ਇੰਨੇ ਜ਼ਿੰਮੇਵਾਰੀਆਂ ਵਿੱਚ ਵਿੱਚ ਹਰੇਕ ਬੰਦਾ, ਹਰੇਕ ਸਾਰੇ ਬੰਦੇ ਬਿਜੀ ਆ ਆਪਾਂ।
ਹਾਂਜੀ ਹਾਂਜੀ, ਹਰੇਕ
ਕਿਹੜੇ ਬੰਦੇ ਕੋਲ ਟਾਈਮ ਹੈ ਅਸ- ਇੰਨਾ ਬੰਦਾ ਇਕੱਠੇ ਬੈਠ ਕੇ।
ਭਾਜੀ ਹੁਣੀ ਆਏ ਹੋਏ ਆ।
ਹਾਂ ਹਾਂ।
ਦੇਖੋ ਇਹਨਾਂ ਨੇ ਕਿੰਨਾ ਟਾਈਮ ਸਾਡੇ ਲਈ ਕੱਢਿਆ।
ਹੂੰ ਹੂੰ
ਮੈਨੂੰ ਇਹ ਮਹਿਸੂਸ ਬੜਾ ਹੋ ਰਿਹਾ ਵੀ ਅੱਜ ਜਿਹੜਾ ਦਿਨ ਅੱਜ ਇੱਥੇ ਆਣ ਕੇ ਅਸੀਂ ਮਨਾਉਣਾ ਇਹ ਘਰ ਦੇ ਵਿੱਚ, ਇਹ ਮੇਰਾ ਵਿਆਹ ਦੇ ਦਿਨ ਤੇ ਵੀ ਆਏ ਸੀਗੇ ਮੇਰੇ ਨਾਲ ਖੁਸ਼ੀਆਂ ਮਨਾਉਣ ਨੂੰ, ਤੇ ਫੇਰ ਬੜਾ ਭਾਈ ਸਾਡਾ ਇੱਥੇ ਆ ਕੇ ਅੱਜ ਖੁਸ਼ੀਆਂ
ਹੂੰ। ਓਏ ਹੋਏ ਹੋਏ।
ਇਹਨਾਂ ਦੇ ਵਿਆਹ ਤੇ ਇਹਨਾਂ ਨੇ ਖਾੜਾ ਲਾਇਆ ਸੀ।
ਮਨਾ ਰਿਹਾ।
ਅੱਛਾ ਜੀ।
ਪਹਿਲਾਂ ਜੰਡਿਆਲੇ ਲਾਇਆ, ਫਿਰ ਬਡਾਲੇ ਲਾਇਆ ਖੂਹ ਤੇ ਉੱਨੀ ਸੌ ਛਿਆਨਵੇਂ ਮਾਰਚ ਦੇ ਵਿੱਚ ਪੰਦਰਾਂ ਤਰੀਕ ਸੀ।
ਹੂੰ ਹੂੰ ਹੂੰ।
ਰੱਬ ਰਹਿੰਦਾ ਤੇ ਕਿਤੇ ਵਿਛੜੇ ਨਾ ਮਰ ਜਾਈਏ। ਤੂੰ ਚਾਹੁੰਦਾ ਰਹਿ ਦਿਲਦਾਰ, ਕੋਈ ਚਾਵੇ ਨਾ ਚਾਵੇ। ਚਾਹੁੰਦਾ ਰਹਿ ਦਿਲਦਾਰ,
ਕੋਈ ਚਾਵੇ ਨਾ ਚਾਵੇ।
ਕੀ ਦਮ ਦਾ ਭਰੋਸਾ ਯਾਰ, ਓ ਟੌਪ ਟੌਪ ਦੀਆਂ ਗੱਡੀਆਂ, ਓ ਟੌਪ ਟੌਪ ਦੀਆਂ ਨੱਡੀਆਂ, ਓ ਟੌਪ ਟੌਪ ਦੀਆਂ ਗੱਡੀਆਂ ਦੇ ਵਿੱਚ ਬਹਿੰਦਾ ਚੜ੍ਹ ਕੇ ਆ। ਓ ਬਾਪੂ ਪੁੱਤ ਤੇਰੇ ਦੀਆਂ ਗੁੱਡੀਆਂ ਚੜੀਆਂ
ਤੇਰੇ ਹੀ ਕਰਕੇ ਆ।
ਓ ਬਾਪੂ ਇੰਦਰਜੀਤ ਦੀਆਂ ਗੁੱਡੀਆਂ ਚੜੀਆਂ
ਤੇਰੇ ਹੀ ਕਰਕੇ ਆ।
ਜੋ ਭਾਈ ਦਾ ਚੈਨਲ ਆ YouTube, ਜੇ ਮੈਂ ਬਾਕੀ ਤੇ ਮੈਂ ਕਿਹਨੂੰ ਕਹਿ ਨਹੀਂ ਸਕਦਾ, ਪਰ ਮੈਂ ਜਦੋਂ ਦਾ ਦੇਖਦਾ ਭਾਈ ਨੇ ਕੁਕਿੰਗ ਤੋਂ ਸਟਾਰਟ ਕੀਤਾ ਸੀਗਾ, ਅੱਜ ਤੱਕ ਭਾਈ ਦੇ ਕਈ ਬਿਲੀਅਨ ਵਿਊ ਆ।
ਕੀ ਬਾਤ।
ਭਾਈ ਦੇ ਵਰਲਡ ਵਾਈਡ ਦੇ ਵਿੱਚ ਭਾਈ ਨੂੰ ਜਾਣਦੇ ਆ। ਭਾਈ ਨੂੰ ਸਾਡੇ ਬਹੁਤ ਅਹ, ਕੀ ਕਹਿੰਦੇ ਨੇ, ਧੰਨ ਭਾਗ ਆ ਜਿਹੜੇ ਭਾਜੀ ਨੂੰ ਸਾਡੇ ਕੋਲ ਚੱਲ ਕੇ ਆਏ ਆ।
ਵਾਹ ਜੀ ਵਾਹ, ਜੀ ਆਇਆਂ ਨੂੰ।
ਨਹੀਂ ਭਾਈ, ਨਹੀਂ ਭਾਈ, ਆ ਜਾਓ ਹੁਣ, ਬਸ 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 ਬਹੁਤ। ਆ ਜਾਓ ਭਾਈ, ਆ ਜਾਓ, ਆ ਜਾਓ।
ਦੱਸੇ ਨਾ ਵਕੀਲ ਮੈਨੂੰ ਕੋਈ ਵੀ ਵਿਚਾਰ ਨਹੀਂ, ਸ਼ਾਹਾਂ ਦੀ ਏ ਕੁੜੀਏ
ਗਰੀਬ ਦਿੱਤਾ ਮਾਰਨੀ, ਗਰੀਬ ਦਿੱਤਾ ਮਾਰਨੀ।
ਸ਼ਾਹਾਂ ਦੀ ਏ ਕੁੜੀਏ ਮਨਜੂਰ ਮੀਆਂ ਹੀਰ ਮਰ ਤਾਂ ਜਾਂਦੀ, ਉਹ ਪਰ ਦਾਗ ਨਾ ਇਸ਼ਕ ਨੂੰ
ਲਾਉਂਦੀ। ਓਏ ਹੋਏ ਆਤਾ।
ਮਨਜੂਰ ਮੀਆਂ ਹੀਰ ਮਰ ਤਾਂ ਜਾਂਦੀ, ਪਰ ਦਾਗ ਨਾ ਇਸ਼ਕ ਨੂੰ ਪੇਸ਼ ਕਰ ਦੇਣਾ।
ਲਾਉਂਦੀ।
ਉਹ ਪਤਾ ਹੁੰਦਾ ਜੇ ਠੱਗੀਆਂ ਹੋਣੀਆਂ ਸੀ, ਤੇਰੇ ਵਿੱਚ ਸ਼ਰੀਕੇ ਦੇ ਝੁਕਦਾ ਨਾ, ਖਾ ਲੈਂਦਾ ਮੈਂ ਕਿੱਧਰੋਂ ਮੰਗ ਰੋਟੀ ਤੇ ਤੇਰੀ ਚੂਰੀ ਤੇ ਹਾਏ ਕਰ ਗਈ ਏ ਧੋਖਾ।
ਵਾਹ,
ਉਹ ਡੁੱਬ ਜਾਣੀ ਏ ਨੀ ਤੂੰ ਤਾਂ
ਕਰ ਗਈ ਏ ਧੋਖਾ।
ਹੋ ਜਾ ਝੂਠੀ ਏ ਨੀ ਤੂੰ ਤਾਂ
ਕਰ ਗਈ।
ਮਿੱਤਰ ਯਾਰ ਦੋਸਤ ਬੁਲਾਏ ਜਿੰਨੇ ਵੀ, ਪੁਰਾਣੇ ਵੀ ਨਵੇਂ ਵੀ। ਉਹ ਬੜੇ ਚਿਰਾਂ ਪਿੱਛੋਂ ਦਿਨ ਖੁਸ਼ੀਆਂ ਦਾ ਆਇਆ
ਇਹ ਭਾਜੀ।
ਉਹ ਵਿਆਹ ਦੇ ਵਿੱਚ ਪਾਰਟੀ ਤੇ ਸਭ ਨੂੰ ਬੁਲਾਇਆ, ਨੱਚੇ ਗੀਤਾਂ ਨਾਲ ਸਾਰਾ ਹੀ ਪੰਡਾਲ, ਨੱਚੇ ਗੀਤਾਂ ਨਾਲ ਸਾਰਾ ਹੀ ਪੰਡਾਲ। ਉਹ ਮੰਨੇ ਨਾਲ ਲਾੜੀ ਨੱਚਦੀ, ਬੇਬੇ ਨੱਚਦੀ ਬਾਪੂ ਦੇ ਹੱਥ ਨਾਲ। ਉਹ ਲਾੜੇ ਨਾਲ ਲਾੜੀ ਨੱਚਦੀ, ਬੇਬੇ ਨੱਚਦੀ ਬਾਪੂ ਦੇ ਹੱਥ ਨਾਲ।
ਉਹ ਲਾੜੇ ਨਾਲ ਲਾੜੀ ਨੱਚਦੀ,
ਨੱਚਦੀ ਬੇਬੇ ਦੇ ਹੱਥ ਨਾਲ।
ਉਹ ਲਾੜੇ ਨਾਲ ਲਾੜੀ ਨੱਚਦੀ,
ਨੱਚਦੀ ਫੁੱਫੜ ਦੇ ਨਾਲ।
ਉਹ ਲਾੜੇ ਨਾਲ ਲਾੜੀ ਨੱਚਦੀ।
ਸੁਬਾਹ ਹੋ ਗਈ ਤੇ ਸਾਰੇ ਬੰਦੇ ਉੱਠੇ ਤੇ ਬ੍ਰੇਕਫਾਸਟ ਕਰਨ ਲੱਗੇ ਆ। ਇਸ ਮੁੰਡੇ ਦਾ ਵਿਆਹ ਸੀ, ਇਸ ਹੋਟਲ 'ਚ ਸਟੇ ਕੀਤੀ ਹੋਈ ਜਿੱਥੇ ਅਸੀਂ ਰਹੇ ਆ।
ਨਰਬਰ ਗੱਲਾਂ ਭਾਈ ਤੁਸੀਂ ਤਾਂ। ਹੁਣ ਅਸੀਂ ਆ ਗਏ ਆਸ਼ੂ ਦੀ ਹੱਟੀ ਫਗਵਾੜੇ। ਭਾਜੀ ਕਹਿੰਦੇ ਮੈਂ ਯੂ ਐਸ ਆਪਣੇ ਘਰਦਿਆਂ ਵਾਸਤੇ ਕੱਪੜੇ ਲੈਣੇ ਆ। ਇੱਧਰੋਂ ਇੱਧਰੋਂ ਐਂਟਰੀ ਭਾਜੀ ਆ ਆਸ਼ੂ ਦੀ ਹੱਟੀ। ਵਾਹ ਬਈ ਵਾਹ, ਵਾਹ ਬਈ ਵਾਹ। ਬੈਠੋ ਭਾਜੀ, ਕਿੱਦਾਂ ਦੇ ਲੈਣੇ ਕੱਪੜੇ ਦੱਸੋ।
ਹਾਂਜੀ।
ਨਹੀਂ ਮੈਂ ਤੂੰ ਦੱਸ ਕਿੱਦਾਂ ਦੇ ਲੈਣੇ ਆ?
ਹਾਂ, ਭਾਜੀ ਨੂੰ ਪਤਾ ਹੁਣ, ਮੈਂ ਥੋੜੀ ਪਾਉਣੇ।
ਤੂੰ ਹਾਂ ਤੂੰ ਵੀ ਪਾ ਲੈ, ਸਾਰਾ ਸਮਾਂ ਕੋ ਬੱਸ 'ਚ ਕਿਰਾਇਆ ਫ੍ਰੀ ਹੋ ਜਾਊਗਾ ਤੇਰਾ।
ਹਾਂਜੀ ਲਾਈਨਿੰਗ ਲਾ ਕੇ
ਲਓ ਭਾਜੀ, ਇਹ ਤਾਂ ਥੱਲੇ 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 ਲੱਗੂਗਾ ਥੋੜ੍ਹਾ, ਲੈ ਉਹ ਥੱਲੇ ਲੱਗਦਾ ਹੁੰਦਾ ਫਿਰ ਛੋਟਾ ਜਿਹਾ ਕੱਪੜਾ।
ਆਹ ਦੇਖਿਓ ਦੁਪੱਟਾ ਹੈ ਜੀ, ਦੇਖੋ ਕਿੰਨਾ ਪਿਆਰਾ ਦੁਪੱਟਾ ਆਣਾ ਨਾਲ ਜੀ।
ਆਹ ਚੁੰਨੀ ਹੈ। ਹੂੰ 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 ਹੂੰ।
ਠੀਕ ਹੈ ਜੀ, ਮੈਂ ਜਸਟ ਇਦਾਂ ਲਾਈਨਿੰਗ ਲਗਾ ਕੇ ਤੁਹਾਨੂੰ ਦਿਖਾ ਦੇਣਾ ਸਰ। ਆਹ ਦੇਖਿਓ।
ਅੱਛਾ ਜੀ।
ਅੱਛਾ, ਨਾਲੇ ਦੇ ਲਾਈਨਿੰਗ ਵਾਲਾ ਵੀ ਦਊਂਗਾ ਨਾਲੇ ਹੈ।
ਨਹੀਂ, ਵੈਸੇ ਨਾਲ ਨਹੀਂ ਹੈਗਾ ਇਹਦੇ, ਇਹ ਬਾਟਮ ਹੈ, ਲਾਈਨਿੰਗ ਟੇਲਰ ਨੇ ਲਾਣੀ ਹੈ, ਉਹ ਮੈਂ ਸਟਿਚਿੰਗ ਵੀ ਕਰਵਾ ਕੇ ਦੇ ਦੂੰਗਾ ਜੀ।
ਹਾਂ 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 ਹਾਂ। ਅੱਛਾ ਜੀ।
ਆਹ ਦੇਖਿਓ, ਲਾਈਨਿੰਗ ਇੱਕ ਆਈਡੀਆ ਦੇ ਰਿਹਾ ਜੀ।
ਹਾਂ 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 ਹਾਂ।
ਪਾਏ ਦੀ ਲੁਕਿੰਗ ਇਦਾਂ ਦੀ ਆਣੀ ਸਰ। ਆਹ ਦੇਖਿਓ, ਸ਼ੇਡ ਕਿੰਨਾ ਸੋਹਣਾ ਆ ਗਿਆ, ਦੇਖਿਓ
ਓ ਹਾਂ, ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ।
ਚੱਲੇ ਪਰੇ ਕੱਢ ਦੇ ਇੱਕ ਤਾਂ।
ਲਓ ਜੀ, ਹੁਣ ਅਸੀਂ ਕੁੜਤਾ ਪਜਾਮਾ ਵੀ ਦੇਖਣਾ ਅੱਗੇ। ਭਾਜੀ ਕਹਿੰਦੇ ਕਿ ਸਪੈਸ਼ਲ ਦੁਕਾਨ ਹੈ, ਕਿ- ਕਿਹੜਾ ਕਹਿੰਦੇ ਪਾਕਿਸਤਾਨੀ ਕਿਹੜਾ?
ਪਾਕਿਸਤਾਨੀ ਨੂੰ ਪਤਾ ਭਾਜੀ, ਹੁਣ ਵਾਈਟ ਕਲਰ 'ਚ ਹੁੰਦਾ ਕੱਪੜਾ, ਕੀ ਕਹਿੰਦੇ ਸੀ ਉਹਨੂੰ ਹੈ ਭਾਜੀ?
ਹਾਂ ਹਾਂਜੀ ਹਾਂਜੀ।
ਇਹਦੇ ਜਿਹੜਾ ਪਾਕਿਸਤਾਨ ਤੋਂ ਵਾਈਟ ਕਲਰ 'ਚ ਹੁੰਦਾ, ਕੀ ਉਹਨੂੰ ਬੋਇਸੀ ਬੋਕਸ,
ਬੋਸਕੀ ਆਉਂਦੀ ਸੀ ਜੀ।
ਬੋਸਕੀ, ਬੋਸਕੀ ਦਿਖਾਇਓ,
ਉਹ ਦਿਖਾਓ ਮਾੜੇ।
ਵਾਈਟ ਬੋਸਕੀ।
ਬੋਸਕੀ, ਬੋਸਕੀ।
ਆਹ ਕੱਢਿਆ ਭਾਜੀ ਨੇ ਬੋਸਕੀ ਹੈ। ਹੈ ਭਾਈ, ਕਹਿ ਤਾਂ ਹੈ ਤਾਂ ਹੈ ਗੱਲਬਾਤ ਹੈਂ। ਇਹ ਕਿੰਨੇ ਰੁਪਏ ਮੀਟਰ ਹੈ ਜੀ?
ਨਿਕਲ ਇਹਨਾਂ ਦੇ ਨਿਕਲਣੇ।
ਆਪਣੇ ਘਰ ਆ ਗਿਆ ਜੀ ਤੇ ਤੇ ਬਣਾਏ ਨਹੀਂ ਬਸ ਯੂ ਐਸ ਵਾਲੇ ਭਾਜੀ ਨੇ ਬੜਾ ਪ੍ਰੇਮ ਤੇ ਸਤਿਕਾਰ ਦਿੱਤਾ। ਦੋ ਕੁੜਤੇ ਪਜਾਮੇ ਫਿਰ ਮੈਂ ਵੀ ਲੈ ਲਏ ਤੇ ਟਰੋਫੀ ਆਈ ਹੋਈ ਆਪਣੇ ਕੋਲ ਪਈ, ਦਿਖਾਉਂਦਾ ਇਹਨਾਂ ਨੂੰ ਮੈਂ। ਪਸੰਦ ਆਉਂਦੇ ਇਹਨਾਂ ਦੇ, ਨਹੀਂ ਆਉਂਦੇ। ਲਓ ਜੀ, ਫੜੋ ਜੀ ਦੋ ਕੁੜਤੇ ਪਜਾਮੇ। ਆ ਲੈ ਬਈ, ਲੈ ਬਈ, ਲੈ ਲੈ ਬਈ, ਦੇਖੋ ਬਈ ਮੈਂ ਕਿਹੜਾ ਪਸੀਨਾ ਸਵਾ ਲਾ। ਉਹ ਦੋ ਲੈਂਦੇ, ਇੱਕ ਵਾਈਨ ਕਲਰ, ਇੱਕ ਆਹ।
ਚਿੱਟੇ ਨਹੀਂ ਲਿਆਂਦੇ।
ਆ ਜਿਹੜੇ ਇਹਨਾਂ ਦਾ ਚੱਲਦਾ ਟ੍ਰੈਂਡ ਅੱਜ ਕੱਲ੍ਹ। ਭਾਰਾ ਦੇ ਕੱਪੜਾ ਕਿੰਨਾ ਆ ਦੇਖ, ਆਹ ਆਹ ਲੱਤੀ ਫਿਰ ਇਹ ਅੱਜ ਕੱਲ੍ਹ ਪਾ ਕੇ ਲੋਕ ਗਲਾਂ 'ਚ ਘੁੰਮਦੇ ਹੁੰਦੇ ਆ। ਹੁਣ ਤਾਂ ਗਰਮੀ ਆ ਗਈ ਆ। ਇਹ ਇੱਦਾਂ ਜੀ ਐਂ ਕਰਕੇ ਨਾ ਉਹ ਵਿਆਹ ਸ਼ਾਦੀ ਜਿਹਨੂੰ ਉਹ ਹੁਣ ਜਦੋਂ ਐਂ ਮਫਲਰ ਬਣਾ ਲਾ ਜਾਂ ਫਿਰ ਇਹਨੂੰ ਐਂ ਪਿੱਛੇ ਤੇ ਪਾ ਲਾ। ਬੰਦੇ ਕੋਲ ਜਨਾਨੀ ਨਾਲੋਂ ਘੱਟ ਆ। ਅਹ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਬਹੁਤ ਸਾਰਿਆਂ ਨੇ ਪਿਆਰ ਸਤਿਕਾਰ, ਯੂ ਐਸ ਵਾਲਿਆਂ ਨੇ ਟੂਰਨਾਮੈਂਟ ਬੁਲਾ ਕੇ ਬੜਾ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੇ ਭਾਈ। ਧੰਨਵਾਦ ਸਾਰਿਆਂ ਦਾ।